ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਨਾ ਅੱਜ ਦੱਸਦੀ ਹੈ ਨਹੀਂ ਕਿ ਵੀ ਕੀ ਬਣਾਉਣ ਲੱਗੀ ਆ, ਬੋਲੀ ਜਾਂਦੀ ਆ ਬਸ। ਅੱਜ ਨਾ ਮੈਂ ਬਣਾਉਣ ਲੱਗੀ ਆ ਸ਼ਾਹੀ ਨਿਊਟਰੀ। ਤੁਸੀਂ ਸ਼ਾਹੀ ਪਨੀਰ ਤਾਂ ਸੁਣਿਆ ਹੋਊਗਾ, ਪਰ ਸ਼ਾਹੀ ਨਿਊਟਰੀ ਤੁਸੀਂ ਕਦੇ ਨਹੀਂ ਵੀ ਮਤਲਬ ਸੁਣਿਆ ਹੋਊਗਾ ਵੀ ਅਸੀਂ ਸ਼ਾਹੀ ਨਿਊਟਰੀ ਬਣਾਈ ਆ ਜਾਂ ਕਿਤੇ ਗਏ ਆ ਤਾਂ ਉਹਨਾਂ ਨੇ ਬਣਾਈ ਆ। ਤੇ ਮੈਂ ਅੱਜ ਤੁਹਾਨੂੰ ਸ਼ਾਹੀ ਨਿਊਟਰੀ ਬਣਾਉਣ ਲੱਗੀ ਆ ਤੇ video ਤੁਹਾਡੇ ਨਾਲ ਸਾਂਝੀ ਕਰੂੰਗੀ। ਇਹ ਨਾ ਮੈਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਿਆ ਆ ਤੇ ਇਹ ਲਸਣ, ਇੱਦਾਂ ਸਾਬਤਾ ਲਸਣ ਤੇ ਪਿਆਜ਼, ਇਹ ਮੈਂ ਨਾ ਇਹਦੇ ਵਿੱਚ ਪਾ ਲਏ ਆ ਪਾਣੀ ਦੇ ਵਿੱਚ। ਇਹ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਦੇਖੋ, ਇਹਦੇ ਵਿੱਚ ਪਾਣੀ ਆ, ਹਨਾ। ਤੇ ਇਹ ਟਮਾਟਰ ਵੀ ਮੈਂ ਹੁਣ ਇਹਨਾਂ ਨੂੰ ਮੈਂ ਕਿਹਾ ਚੱਲ ਜਿੰਨਾ ਚਿਰ ਪਿਆਜ਼ ਤੇ ਲਸਣ ਰਿੱਝਦਾ ਆ, ਓਨਾ ਚਿਰ ਮੈਂ ਕਰ ਲੈਂਦੀ ਆ। ਤੇ ਫਿਰ ਨਾ ਟਮਾਟਰ ਸਾਡੇ ਥੋੜ੍ਹੇ ਸੀ, ਅਸੀਂ ਕਿਹਾ ਚੱਲ ਫਿਰ ਹੁਣ ਗੁਆਂਢੀਆਂ ਦੇ ਲੈ ਆਉਂਦੇ ਹਾਂ ਆਪਾਂ, ਉਹਨਾਂ ਦੇ ਵੀ ਦੋ ਤਿੰਨ ਲੈ ਕੇ ਆਂਦੇ ਛੋਟੇ ਛੋਟੇ ਟਮਾਟਰ। ਤੇ ਮੈਂ ਨਾ ਫਿਰ ਇਹ ਸਾਰੇ ਜਿਹੜੇ ਟਮਾਟਰ ਆ, ਇਹਨਾਂ ਨੂੰ ਗ੍ਰਾਈਂਡ ਕਰ ਲੂੰਗੀ। ਉਹ ਤੁਹਾਨੂੰ ਦਿਖਾਉਂਦੀ ਹਾਂ ਅੱਗੇ। ਜਦ ਤੱਕ ਹਜੇ ਨਾ ਪਿਆਜ਼ ਜਿਹੜਾ ਸੌਫਟ ਹੁੰਦਾ ਆ। ਤੇ ਇਹਨੇ ਨਿਊਟਰੀ ਵਹੁਟੀ ਸਾਡੀ ਨੇ ਘੱਟ ਭਿਉਂਤੀ ਸੀ, ਫਿਰ ਮੈਨੂੰ ਗਰਮ ਪਾਣੀ ਦੇ ਵਿੱਚ ਪਾਉਣੀ ਪਈ। ਆਹ ਦੇਖੋ ਨਾ, ਇਹਦੇ ਵਿੱਚ ਪਾਣੀ ਆ, ਇਹ ਨਾ ਸਮਝੋ ਕਿ ਇਹਦੇ ਵਿੱਚ ਘੀ ਆ, ਇਹ ਪਾਣੀ ਆ। ਇਹਨੂੰ ਪਾਣੀ ਦੇ ਵਿੱਚ ਆਪਾਂ ਉਬਾਲਣਾ ਆ ਥੋੜ੍ਹੀ ਦੇਰ ਲਈ, ਜਿੰਨਾ ਚਿਰ ਇਹ ਸੌਫਟ ਨਹੀਂ ਹੋ ਜਾਂਦਾ। ਤੇ ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਜੇ ਨਹੀਂ ਕੀਤਾ ਤਾਂ। ਜੇ ਕੀਤਾ ਹੋਇਆ ਹੈ ਤਾਂ ਫਿਰ video ਨੂੰ ਸ਼ੇਅਰ ਕਰ ਦਿਆ ਕਰੋ। ਅੱਗੇ ਤੁਸੀਂ ਨਾ ਮੇਰੀ ਇੱਕ video ਸੀਗੀ ਮਸਾਲੇ ਵਾਲੀ, ਉਹ ਬਹੁਤ ਵਧੀਆ ਚੱਲੀ, ਬਹੁਤ ਲੋਕਾਂ ਨੇ ਉਹਨੂੰ ਪਿਆਰ ਦਿੱਤਾ। ਤੇ ਇਸੇ ਤਰ੍ਹਾਂ ਤੁਸੀਂ ਸਾਰੀਆਂ ਮੇਰੀਆਂ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਇਹ ਨਿਊਟਰੀ ਆ ਜਿਹੜੀ ਮੈਂ ਭੇਂ ਕੇ ਰੱਖੀ ਹੋਈ ਆ। ਤੇ ਹੁਣ ਇੱਧਰ ਦੇਖੋ, ਆਹ ਲਸਣ ਜਿਹੜਾ ਹੈ ਥੋੜ੍ਹਾ ਸੌਫਟ ਹੋਇਆ ਆ, ਇਹਨੂੰ ਹਜੇ ਮੈਂ ਹੋਰ ਥੋੜ੍ਹਾ ਕਰੂੰਗੀ ਵੀ ਥੋੜ੍ਹਾ ਜਿਹਾ ਹੋਰ ਇਹ ਪਾਣੀ ਦੇ ਵਿੱਚ ਜਿਹੜਾ ਆ ਰਿੱਝ ਜਾਵੇ। ਤੇ ਤੁਸੀਂ ਵੀ ਕੋਈ, ਜੇ ਤੁਹਾਡੇ ਕੋਲ ਵੀ ਕੋਈ ਹੈ ਸਬਜ਼ੀ ਜਿਹੜੀ ਇੱਦਾਂ ਵੀ ਜਿਹੜੀ ਤੁਸੀਂ ਬਣਾਉਂਦੇ ਆ, ਵੀ ਕੋਈ ਜਿੱਦਾਂ ਹੁਣ ਆਹ ਮੈਂ ਸ਼ਾਹੀ ਨਿਊਟਰੀ ਕਿਹਾ ਆ ਤੁਹਾਨੂੰ, ਵੀ ਇੱਦਾਂ ਜੇ ਤੁਸੀਂ ਵੀ ਕੋਈ ਬਣਾਉਂਦੇ ਆ, ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਮੈਂ ਉਹ ਸਬਜ਼ੀ ਬਣਾ ਕੇ, ਟਰਾਈ ਕਰਕੇ ਤੇ ਜ਼ਰੂਰ ਮੈਂ ਉਹ video ਬਣਾਉਂਗੀ ਤੇ ਆਪਣੇ ਚੈਨਲ ਤੇ ਪਾ ਦੂੰਗੀ। ਤੇ ਇਹ ਟਮਾਟਰ ਜਿਹੜੇ ਮੈਂ ਕਿਹਾ ਚੱਲ ਜਿੰਨਾ ਚਿਰ ਹਜੇ ਪਿਆਜ਼ ਸੌਫਟ ਹੁੰਦਾ ਆ, ਮੈਂ ਓਨਾ ਚਿਰ ਟਮਾਟਰਾਂ ਨੂੰ ਨਾ ਗ੍ਰਾਈਂਡ ਕਰ ਲੈਂਦੀ ਆ। ਤੇ ਇਹ ਹਜੇ ਥੋੜ੍ਹੇ ਮੋਟੇ ਆ, ਇਹਨਾਂ ਨੂੰ ਇੱਕ ਦੋ ਗੇੜੇ ਹੋਰ ਦੇ ਲੈਂਦੇ ਆ, ਚੰਗੀ ਤਰ੍ਹਾਂ ਹੋ ਜਾਣ, ਕਿਉਂਕਿ ਆਪਾਂ ਸ਼ਾਹੀ ਨਿਊਟਰੀ ਬਣਾਉਣੀ ਆ।
ਇਹ ਦੇਖੋ, ਹੁਣ ਟਮਾਟਰ ਦਾ ਪੇਸਟ ਹੋ ਗਿਆ ਤਿਆਰ। ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ, ਕਿਉਂਕਿ ਬਾਅਦ ਵਿੱਚ ਆਪਾਂ ਹੋਰ ਵੀ ਹਜੇ ਚੀਜ਼ਾਂ ਜਿਹੜੀਆਂ ਗ੍ਰਾਈਂਡ ਕਰਨੀਆਂ ਆ। ਤੇ ਤੁਸੀਂ ਬਣੇ ਰਹੋ video 'ਚ ਮੇਰੇ ਨਾਲ। ਇਹਨੂੰ ਸ਼ਾਹੀ ਨਿਊਟਰੀ ਕਿਉਂ ਕਿਹਾ ਆ, ਇਹ ਵੀ ਮੈਂ ਤੁਹਾਨੂੰ ਦੱਸਦੀ ਆ। ਆਹ ਦੇਖੋ, ਹੁਣ ਪਿਆਜ਼ ਜਿਹੜਾ ਆ, ਇਹ ਸੌਫਟ ਹੋ ਗਿਆ ਆ। ਦੇਖ ਲਓ, ਹੁਣ ਇਹਨੂੰ ਮੈਂ ਨਾ ਇੱਦਾਂ ਪਲੇਟ ਦੇ ਵਿੱਚ ਕੱਢ ਲੈਂਦੀ ਆ। ਤੇ ਜਿਹੜਾ ਪਾਣੀ ਆ ਨਾ, ਥੋੜ੍ਹਾ ਬਹੁਤਾ ਬਚੂਗਾ, ਇਹ ਵੀ ਆਪਾਂ ਸਿੱਟਣਾ ਨਹੀਂ ਹੈਗਾ। ਇਹਨੂੰ ਆਪਾਂ ਇੱਕ ਕੌਲੀ ਦੇ ਵਿੱਚ ਪਾ ਕੇ ਰੱਖ ਲਵਾਂਗੇ। ਬਾਹਲਾ ਪਾਣੀ ਤਾਂ ਵੈਸੇ ਨਹੀਂ ਬਚਿਆ ਹੈਗਾ, ਥੋੜ੍ਹਾ ਜਿਹਾ ਹੀ ਐਵੇਂ ਬਿਲਕੁਲ ਥੋੜ੍ਹਾ ਜਿਹਾ ਹੀ ਆ। ਤੇ ਮੈਂ ਪਰ ਇਹ ਵੀ ਸਿੱਟੂੰਗੀ ਨਹੀਂ, ਇਹਨੂੰ ਵੀ ਮੈਂ ਕੌਲੀ ਦੇ ਵਿੱਚ ਕੱਢ ਲਵਾਂਗੀ। ਆਹ ਦੇਖੋ, ਥੋੜ੍ਹਾ ਜਿਹਾ ਹੀ ਬਚਿਆ, ਜ਼ਿਆਦਾ ਨਹੀਂ ਹੈਗਾ। ਤੇ ਇਹ ਜਿਹੜਾ ਹੁਣ ਪਿਆਜ਼ ਤੇ ਲਸਣ ਆ, ਇਹ ਸੌਫਟ ਹੋ ਗਿਆ ਆ, ਤੇ ਮੈਂ ਇਹਦਾ ਵੀ ਪੇਸਟ ਬਣਾ ਲੂੰਗੀ। ਆਹ ਦੇਖ ਲਓ, ਇਸ ਤਰ੍ਹਾਂ ਹਨਾ ਸਾਰਾ ਇਹ ਮੈਂ ਪੇਸਟ ਬਣਾ ਲਿਆ ਆ। ਹੁਣ ਇੱਧਰ ਕੜਾਹੀ ਦੇ ਵਿੱਚ ਤੇਲ ਪਾਉਂਗੀ ਤੇ ਬੋਤਲ ਤੇਲ ਦੀ ਹੋ ਗਈ ਖਤਮ। ਮੈਂ ਹੁਣ ਦੂਜੀ ਤੇਲ ਦੀ ਬੋਤਲ ਲੈ ਆਉਂਦੀ ਆ ਤੇ ਫਿਰ ਹੋਰ ਤੇਲ ਪਾਉਣੀ ਥੋੜ੍ਹਾ ਜਿਹਾ, ਇਹ ਜ਼ਿਆਦਾ ਹੀ ਘੱਟ ਆ ਕੁਛ। ਜਿੰਨਾ ਚਿਰ ਤੇਲ ਗਰਮ ਹੁੰਦਾ, ਉਨਾ ਚਿਰ ਇੱਧਰੋਂ ਜਿਹੜਾ ਸਾਡਾ ਤੜਕਾ ਆ, ਇਹਦਾ ਆਪਾਂ ਪੇਸਟ ਬਣਾ ਲੈਂਦੇ ਆ। ਲਓ ਜੀ, ਤੇਲ ਹੋ ਗਿਆ ਗਰਮ। ਆਪਾਂ ਹੁਣ ਇਹਦੇ 'ਚ ਸਾਰਾ ਜਿਹੜਾ ਪੇਸਟ ਹੈ ਉਹ ਪਾ ਦੇਵਾਂਗੇ। ਹਜੇ ਹੋਰ ਪਿਆ ਆ ਜਿਹੜਾ ਮੈਂ ਹੋਰ ਵੀ ਹਲੇ ਕਰਨਾ ਆ। ਇਹ ਅੱਧਾ ਹੀ ਆ ਹਨਾ, ਅੱਧਾ ਪੇਸਟ ਆ ਹਲੇ ਬਣਿਆ, ਤਾਂ ਹਜੇ ਮੈਂ ਹੋਰ ਵੀ ਬਣਾਉਣਾ ਆ ਜਿਹੜਾ ਬਾਕੀ ਦਾ ਪਿਆ ਪਿਆਜ਼ ਲਸਣ ਪਿਆ ਆ, ਤੇ ਉਹ ਵੀ ਮੈਂ ਪਾ ਲਿਆ ਆ ਸਾਰਾ। ਤੇ ਹੁਣ ਆਪਾਂ ਇਹਨੂੰ ਓਨਾ ਚਿਰ ਤੜਕੇ ਨੂੰ ਭੁੰਨਣਾ ਹੈ ਜਿੰਨਾ ਚਿਰ ਤੇਲ ਅਲੱਗ ਨਹੀਂ ਹੋ ਜਾਂਦਾ। ਅਸੀਂ ਨਾ ਸਰ੍ਹੋਂ ਦਾ ਤੇਲ ਹੀ ਜ਼ਿਆਦਾ ਵਰਤਦੇ ਹਾਂ। ਹੁਣ ਨਾ ਮੈਨੂੰ ਭੁੱਲ ਗਿਆ ਚੇਤਾ ਵੀ ਜੀਰਾ ਪਾਉਣਾ ਸੀ। ਹੁਣ ਮੈਂ ਇਹ 'ਚ ਥੋੜ੍ਹਾ ਜਿਹਾ ਤੇਲ ਹੋਰ ਪਾਉਣੀ, ਤਾਂ ਗੱਭੇ ਜਗ੍ਹਾ ਬਣਾ ਲਈ ਆ, ਤੇ ਇਹਦੇ ਵਿੱਚ ਹੀ ਮੈਂ ਇੱਥੇ ਕੁ ਜੀਰਾ ਭੁੰਨ ਲੈਣਾ ਆ। ਉਰੇ ਪਰੇ ਕਰਕੇ ਨਾ ਤੜਕੇ ਨੂੰ ਇੱਥੇ ਜੀਰਾ ਪਾ ਦੇਣਾ ਆਪਾਂ, ਤੇ ਭੁੱਜ ਜਾਣਾ ਵਿੱਚ ਹੀ। ਇੰਨੀ ਕੁ ਜਗ੍ਹਾ ਦੇ ਵਿੱਚ ਹੀ ਤੜਕਾ। ਇਹ ਮੈਂ ਪਾਤੀ ਹੁਣ ਹਲਦੀ ਤੇ ਇਹ ਨਮਕ ਆਪਣੇ ਤੁਸੀਂ ਜਿੰਨਾ ਤੁਸੀਂ ਪਾਉਂਦੇ ਆ ਸਬਜ਼ੀ ਦੇ ਮੁਤਾਬਕ ਹੈ ਨਾ ਪਾ ਲਿਆ ਕਰੋ। ਤੇ ਥੋੜ੍ਹੀ ਆਪਾਂ ਪਾਵਾਂਗੇ ਮਿਰਚ। ਸਾਡੇ ਮਿਰਚ ਜਿਹੜੀ ਉਹ ਤਿੱਖੀ ਖਾਂਦੇ ਆ, ਤਾਂ ਕਰਕੇ ਸਾਡੇ ਤਾਂ ਇੱਦਾਂ ਪਾਉਣੀ ਪੈਂਦੀ ਆ ਹੈ ਨਾ। ਤੁਸੀਂ ਜਿੰਨੀ ਕੁ ਖਾਂਦੇ ਆ ਓਨੀ ਕੁ ਪਾ ਲਿਓ ਹੈ ਨਾ, ਪਰ ਸਾਡੇ ਥੋੜ੍ਹਾ ਤਿੱਖਾ ਹੀ ਖਾਂਦੇ ਆ।
ਤਾਂ ਆਪਾਂ ਇਹ ਤੜਕੇ ਨੂੰ ਹੁਣ ਇੱਦਾਂ ਹੌਲੀ ਹੌਲੀ, ਇਹ ਵੈਸੇ ਤਾਂ ਹੁਣ ਜਿੱਦਾਂ ਵੀ ਆਪਾਂ ਪਹਿਲਾਂ ਪਾਣੀ ਦੇ ਵਿੱਚ ਇਹਨੂੰ ਉਬਾਲ ਲਿਆ ਆ, ਇਹ ਕੱਚਾ ਤਾਂ ਹੈ ਨਹੀਂ ਗਾ ਹੁਣ, ਇਹ ਤੜਕਾ ਜਿਹੜਾ ਬਣਿਆ ਹੀ ਹੋਇਆ ਆ। ਹੁਣ ਮੈਂ ਇਹਦੇ ਵਿੱਚ ਆਹ ਟਮਾਟਰ ਦਾ ਜਿਹੜਾ ਪੇਸਟ ਬਣਾਇਆ ਸੀਗਾ, ਇਹ ਵੀ ਪਾ ਦੂੰਗੀ। ਤੇ ਆਪਾਂ ਹੁਣ ਆਹ ਜਿਹੜਾ ਪਿਆਜ਼ਾਂ ਦਾ ਲਸਣ ਦਾ ਪਾਣੀ ਸੀਗਾ, ਇਹ ਵੀ ਵਿੱਚ ਪਾ ਦਿੱਤਾ, ਕਿਉਂਕਿ ਇਹਦੇ ਵਿੱਚ ਸਾਰਾ ਅਸਰ ਹੈ, ਆਪਾਂ ਸਿੱਟਣਾ ਨਹੀਂ ਹੈਗਾ ਇਹਨੂੰ। ਤੇ ਹੁਣ ਤੜਕੇ ਨੂੰ ਆਪਾਂ ਇੱਦਾਂ ਭੁੰਨਾਂਗੇ ਥੋੜ੍ਹੀ ਦੇਰ ਲਈ। ਆਹ ਦੇਖੋ, ਇਸ ਤਰ੍ਹਾਂ, ਠੀਕ ਹੈ। ਆਹ ਲਓ ਜੀ, ਹੁਣ ਤੜਕਾ ਗਿਆ ਭੁੱਜ, ਦੇਖੋ ਤੇਲ ਵੱਖਰਾ ਹੋ ਗਿਆ ਆ। ਆਹ ਮਲਾਈ ਆ, ਤਾਜ਼ੀ ਮਲਾਈ ਆ, ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਦੁੱਧ ਵੀ ਪਾ ਲਿਆ ਆ। ਤੇ ਇਹਨੂੰ ਤਾਂ ਹੀ ਸ਼ਾਹੀ ਦੂਜਾ ਨਿਊਟਰੀ ਕਹਿੰਦੇ ਆ, ਕਿਉਂਕਿ ਇਹਦੇ ਵਿੱਚ ਆਪਾਂ ਮਲਾਈ ਪਾਉਣੀ ਆ। ਜੇ ਤੁਸੀਂ ਜ਼ਿਆਦਾ ਪਾਉਣੀ ਆ ਤਾਂ ਜ਼ਿਆਦਾ ਵੀ ਪਾ ਸਕਦੇ ਆ, ਪਰ ਮੇਰੇ ਕੋਲ ਹੈ ਨਾ ਇੰਨੀ ਸੀਗੀ, ਤਾਂ ਕਰਕੇ ਮੈਂ ਇੰਨੀ ਪਾ ਦਿੱਤੀ ਫਿਰ, ਠੀਕ ਹੈ। ਤੇ ਆਹ ਦੇਖੋ, ਆਪਾਂ ਗਰੇਵੀ ਜਿਹੜੀ ਆ ਬਾਹਲੀ ਪਤਲੀ ਵੀ ਨਹੀਂ ਕਰਨੀ ਹੈਗੀ, ਪਰ ਮੈਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਪਾ ਦਿੰਦੀ ਆ। ਤੇ ਆਹ ਹੈਗੀ ਨਿਊਟਰੀ, ਇਹ ਆਪਾਂ ਇਹਦੇ 'ਚ ਪਾ ਦਿੰਨੇ ਸਾਰੀ। ਤੁਸੀਂ ਜਦ ਤੱਕ ਹੈ ਨਾ ਸਬਜ਼ੀ ਬਣਦੀ ਆ, ਬਣਦੀ ਬਣਦੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹਨੂੰ ਹੁਣ ਆਪਾਂ ਥੋੜ੍ਹੀ ਦੇਰ ਲਈ ਰਿੱਝਣ ਲਈ ਢੱਕ ਦੇਵਾਂਗੇ। ਇੱਧਰ ਆ ਧਨੀਆ, ਤੇ ਇਹਦੇ ਵਿੱਚ ਵੀ ਥੋੜ੍ਹੀਆਂ ਹੈ ਨਾ ਹਰੀਆਂ ਮਿਰਚਾਂ ਮੈਂ ਕੱਟ ਕੇ ਪਾਉਣੀਆਂ ਆ, ਕਿਉਂਕਿ ਇਹਦੇ ਵਿੱਚ ਹੁਣ ਆਪਾਂ ਮਲਾਈ ਪਾਤੀ, ਪਿਆਜ਼ ਵੀ ਜ਼ਿਆਦਾ ਆ, ਟਮਾਟਰ ਵੀ ਆ, ਤੇ ਸਬਜ਼ੀ ਕਿਤੇ ਮਿੱਠੀ ਮਿੱਠੀ ਨਾ ਬਣ ਜਾਵੇ, ਇਸ ਕਰਕੇ ਹਰੀਆਂ ਮਿਰਚਾਂ ਵੀ ਮੈਂ ਪਾ ਦੂੰਗੀ। ਇਹ ਦੇਖੋ, ਹੁਣ ਸਬਜ਼ੀ ਜਿਹੜੀ ਆਪਣੀ, ਆਹ ਦੇਖੋ ਗਰੇਵੀ ਕਿੰਨੀ ਵਧੀਆ ਬਣ ਗਈ ਨਾ, ਸੰਘਣੀ ਸੰਘਣੀ ਜਿਹੀ। ਇੱਦਾਂ ਹੀ ਹੁੰਦਾ ਆ ਸ਼ਾਹੀ ਪਨੀਰ ਵੀ, ਤੁਹਾਨੂੰ ਪਤਾ ਆ, ਹੈ ਨਾ। ਤੇ ਇਹ ਹੈਗੀ ਆ ਨਿਊਟਰੀ, ਸ਼ਾਹੀ ਨਿਊਟਰੀ। ਇਹ ਦੇਖੋ, ਦੇਖ ਲਓ ਕਿੰਨੀ ਵਧੀਆ ਬਣੀ ਆ। ਇਹ ਤਾਂ ਤੁਸੀਂ ਮੈਂ ਕਿਹਾ ਖਾਓਗੇ ਤੇ ਉਂਗਲਾਂ ਹੀ ਚੱਟਦੇ ਰਹਿ ਜਾਓਗੇ। ਆਹ ਦੇਖੋ ਹਰੀਆਂ ਮਿਰਚਾਂ ਤੇ ਇਹ ਹੈਗਾ ਧਨੀਆ, ਤੇ ਇਹ ਹੁਣ ਆਪਾਂ ਇਹਦੇ 'ਚ ਪਾ ਦੇਵਾਂਗੇ। ਤੇ ਤੁਸੀਂ ਸਾਡੀ video ਦੇਖਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਦੇਖੋ ਕਿੰਨੀ ਵਧੀਆ ਸਬਜ਼ੀ ਬਣ ਗਈ ਆ। ਕੋਈ ਵੀ ਤੁਹਾਡੇ ਗੈਸਟ ਆਉਂਦੇ ਆ, ਤੁਸੀਂ ਇੱਕ ਡਿਸ਼ ਜ਼ਰੂਰ ਬਣਾਇਆ ਕਰੋ।